FM fast movie news and entertainment channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਮੈਂ ਰਜਨੀਸ਼ ਢੀਂਗੀ। ਦੋਸਤੋ, ਮੈਂ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਸਮੇਂ-ਸਮੇਂ ਤੇ ਨਵੀਆਂ-ਨਵੀਆਂ ਸ਼ਖਸੀਅਤਾਂ ਅਤੇ ਨਵੀਆਂ-ਨਵੀਆਂ ਸਟੋਰੀਆਂ ਦੇ ਨਾਲ, ਕਹਾਣੀਆਂ ਦੇ ਨਾਲ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅੱਜ ਅਸੀਂ ਆਏ ਹਾਂ ਘਨੌਰ ਹਲਕੇ ਦੇ ਪਿੰਡ ਸਰਾਲਾ ਖੁਰਦ ਦੇ ਵਿੱਚ ਆਏ ਹਾਂ, ਜਿੱਥੇ ਕਿ ਜਾਹਰਵੀਰ ਗੋਗਾ ਜੀ ਵੈਲਫੇਅਰ ਸੁਸਾਇਟੀ ਵੱਲੋਂ ਪਾਰਕ ਹਸਪੀਟਲ ਦੇ ਸਹਿਯੋਗ ਦੇ ਨਾਲ ਇੱਕ ਮੈਡੀਕਲ ਕੈਂਪ ਆਯੋਜਿਤ ਕੀਤਾ ਗਿਆ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਜਾਹਰਵੀਰ ਗੋਗਾ ਜੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਕੁਲਦੀਪ ਭੰਬੂਆ ਜੀ ਸਾਡੇ ਨਾਲ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੈਂਪ ਬਾਰੇ ਜਾਣਕਾਰੀ ਲੈਂਦੇ ਹਾਂ। ਪ੍ਰਧਾਨ ਜੀ, ਤੁਹਾਡਾ ਸਵਾਗਤ ਹੈ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪ੍ਰਧਾਨ ਜੀ, ਆਪਣਾ ਜਿਹੜਾ ਕੈਂਪ ਲਾਇਆ ਤੁਸੀਂ, ਕਿੰਨਵਾਂ ਕੈਂਪ ਲਾਇਆ ਹੁਣ ਤਾਈਂ ਜੀ?
ਆਹ 43ਵਾਂ ਕੈਂਪ ਹੈ ਜੀ ਜਿਹੜਾ ਲਾਇਆ ਆਪਾਂ ਨੇ।
ਅੱਛਾ ਪ੍ਰਧਾਨ ਜੀ, ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਲੋਕਾਂ ਵੱਲੋਂ ਅਤੇ ਪਾਰਕ ਹਸਪੀਟਲ ਦੇ ਨਾਲ ਸਹਿਯੋਗ ਨਾਲ ਤੁਸੀਂ 43ਵਾਂ ਕੈਂਪ ਲਾਇਆ, ਕਿੱਦਾਂ ਦਾ ਸਹਿਯੋਗ ਮਿਲ ਰਿਹਾ ਦੋਨਾਂ ਤੋਂ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ, ਪਿੰਡਾਂ 'ਚੋਂ ਆ ਰਹੇ ਆ ਉਰੇ।
ਅਤੇ ਹੋਰ ਆਪਣੇ ਕੈਂਪ ਦੇ ਵਿੱਚ ਕੀ ਕੀ, ਜਿਹੜੀ ਆਪਣੀ ਜਾਹਰਵੀਰ ਗੋਗਾ ਜੀ ਵੈਲਫੇਅਰ ਸੁਸਾਇਟੀ, ਉਹਦੇ ਵਿੱਚ ਕੀ ਕੀ ਸਹੂਲਤਾਂ ਤੁਸੀਂ ਲੋਕਾਂ ਲਈ ਉਪਲਬਧ ਨੇ ਤੁਹਾਡੇ ਲਈ?
ਸਹੂਲਤਾਂ ਤਾਂ ਬਹੁਤ ਕਾਫੀ ਨੇ, ਪਰ ਹੁਣ ਤਾਂ ਅਸੀਂ ਉਰੇ ਆਯੁਸ਼ਮਾਨ ਕਾਰਡ ਬਣਾਏ ਨੇ 25, ਬਾਕੀ ਹੋਰ ਹਫ਼ਤੇ ਤੱਕ ਉਰੇ ਕੈਂਪ ਲਾਵਾਂਗੇ ਅਤੇ ਉਹਦੇ 'ਚ ਸਹੂਲਤਾਂ ਬਾਰੇ ਦੱਸਾਂਗੇ ਕੀ ਕੀ ਆ।
ਹੋਰ ਤੁਹਾਡੀਆਂ ਪਲੈਨਿੰਗਾਂ ਕੀ ਨੇ ਅੱਗੇ ਅੱਗੇ ਲੋਕਾਂ ਦੀ ਸਹੂਲਤਾਂ ਲੈ ਕੇ ਕੀ ਕੀ ਆ ਰਹੇ ਹੋ?
ਹੋਰ ਫਿਲਹਾਲ ਤਾਂ ਅਸੀਂ ਉਰੇ ਮੈਡੀਕਲ ਦਾ ਹੀ ਕੈਂਪ ਲਾਇਆ
ਪੰਜਾਬ ਸਰਕਾਰ।
ਅਤੇ ਬਾਕੀ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਸਕੀਮਾਂ ਅਸੀਂ ਲੋਕਾਂ ਨੂੰ ਅਵੇਲੇਬਲ ਕਰਵਾ ਰਹੇ ਨੇ ਜੀ।
ਲੋਕ ਕਿੰਨਾ ਕੁ ਉਤਸ਼ਾਹ ਨੇ ਤੁਹਾਡੇ ਨਾਲ, ਕਿੰਨਾ ਕੁ ਜੁੜ ਰਹੇ ਨੇ, ਕਿੰਨਾ ਕੁ ਸਹਿਯੋਗ ਦੇ ਰਹੇ ਨੇ ਤੁਹਾਡੇ ਨਾਲ?
ਲੋਕ ਹੁਣ ਤੱਕ ਮੇਰੇ ਨਾਲ 3400 ਬੰਦਾ ਜੁੜ ਚੁੱਕਿਆ ਜੀ। ਬਾਕੀ ਹੌਲੀ ਹੌਲੀ ਅਸੀਂ ਹਲਕਿਆਂ ਦੇ ਵਿੱਚ ਕੈਂਪ ਲਾ ਰਹੇ ਹਾਂ, ਉਹਦੇ ਰਾਹੀਂ ਕੰਮ ਕਰ ਰਹੇ ਹਾਂ।
ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਸੁਨੇਹਾ ਆਹੀ ਹੈ ਜੀ, ਜਿਹੜੀ ਅਨੇਕ ਆਪਣੀ ਸੰਸਥਾਵਾਂ ਬਣੀਆਂ ਹੋਈਆਂ ਨੇ, ਤਾਂ ਸਾਡੇ ਨਾਲ ਜੁੜ ਕੇ ਆਪਾਂ ਲੋਕ ਭਲਾਈ ਦੇ ਆ ਕੰਮ ਕਰਨੇ ਆ ਜੀ।
ਬਿਲਕੁਲ ਜੀ, ਪ੍ਰਧਾਨ ਜੀ ਨੇ ਮੈਡੀਕਲ ਕੈਂਪ ਬਾਰੇ, ਆਪਣੀ ਜਾਹਰਵੀਰ ਗੋਗਾ ਜੀ ਵੈਲਫੇਅਰ ਸੁਸਾਇਟੀ ਬਾਰੇ ਜਾਣਕਾਰੀ ਦਿੱਤੀ ਆ, ਕੀ ਕੀ ਸਹੂਲਤਾਂ ਜਿਹੜੀਆਂ ਹੈਗੀਆਂ ਨੇ ਲੋਕਾਂ ਨੂੰ ਉਹ ਉਪਲਬਧ ਕਰਾ ਰਹੇ ਨੇ। ਸਾਡੇ ਨਾਲ ਅੱਗੇ ਚੱਲਦੇ ਹਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਡਾਕਟਰ ਜੀ ਸਾਡੇ ਨਾਲ ਨੇ ਪਾਰਕ ਹਸਪੀਟਲ ਪਟਿਆਲਾ ਵੱਲੋਂ, ਜੋ ਕਿ ਇਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ 43ਵਾਂ ਕੈਂਪ ਲੱਗਾ ਹੈ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਚੈਨਲ 'ਤੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਨੀਤ ਸਿੰਘ ਹੈ, ਮੈਂ ਪਾਰਕ ਹੋਸਪਿਟਲ 'ਚ ਨਰਸਿੰਗ ਸਟਾਫ ਲੱਗਿਆ ਹੋਇਆ।
ਆਪਣੇ ਕੈਂਪ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕਿੱਦਾਂ ਦੇ ਮਰੀਜ਼ ਤੁਹਾਡੇ ਕੋਲੇ ਆਉਂਦੇ ਨੇ, ਕਿੱਦਾਂ ਦਾ ਸਹਿਯੋਗ ਹੁੰਦਾ ਉਹਨਾਂ ਦਾ?
ਜੀ, ਇੱਥੇ ਸਾਡੇ ਕੋਲ BP ਦੇ ਨਾਲ ਆਉਂਦੇ ਨੇ ਜਾਂ ਫਿਰ ਜਿਹਨਾਂ ਦਾ ਬੁਖਾਰ ਵਗੈਰਾ ਹੁੰਦਾ, ਇਹੋ ਜਿਹੇ ਪੇਸ਼ੈਂਟ, ਜਿਹਨਾਂ ਦੀ ਸ਼ੂਗਰ ਵਗੈਰਾ ਵਧੀਆ ਹੁੰਦੀ ਹੈ, ਇਹੋ ਜਿਹੇ ਪੇਸ਼ੈਂਟਸ ਆ ਰਹੇ ਨੇ ਸਾਡੇ ਕੋਲ।
ਜਾਹਰਵੀਰ ਗੋਗਾ ਜੀ ਵੈਲਫੇਅਰ ਸੁਸਾਇਟੀ ਵੱਲੋਂ ਤੁਸੀਂ 43ਵਾਂ ਕੈਂਪ ਸਾਂਝੇ ਤੌਰ 'ਤੇ ਲਾ ਰਹੇ ਹੋ, ਤੁਹਾਡੇ ਨਾਲ ਲਾਏ ਨੇ, ਇਹਨਾਂ ਦਾ ਸਹਿਯੋਗ ਕਿੱਦਾਂ ਦਾ ਮਤਲਬ ਕਿ ਤੁਹਾਡੇ ਨਾਲ ਰਿਹਾ?
ਇਹਨਾਂ ਦਾ ਸਹਿਯੋਗ ਬਹੁਤ ਵਧੀਆ ਰਿਹਾ ਹੈਗਾ ਅਤੇ ਕਾਫੀ ਪੇਸ਼ੈਂਟਸ ਵੀ ਆਉਂਦੇ ਨੇ ਅਤੇ ਹੋਸਪਿਟਲ ਵੀ ਕਾਫੀ ਆ ਰਹੇ ਨੇ।
ਹਸਪੀਟਲ ਵੱਲੋਂ ਲੋਕਾਂ ਨੂੰ, ਜਿਹੜੇ ਮਰੀਜ਼ ਨੇ ਉਹਨਾਂ ਨੂੰ ਹੋਰ ਤੁਸੀਂ ਆਪਣੇ ਹਸਪਤਾਲ ਵੱਲੋਂ ਕੀ ਕੀ ਸਹੂਲਤਾਂ ਉਪਲਬਧ ਕਰਾਉਂਦੇ ਹੋ?
ਇੱਥੇ ਕਾਫੀ ਸਹੂਲਤਾਂ ਮਿਲਦੀਆਂ, ਜਿਵੇਂ ਆਯੁਸ਼ਮਾਨ ਕਾਰਡ ਚੱਲਦਾ, ਉਸ 'ਚ ਆਪਰੇਸ਼ਨ ਵੀ ਹੋ ਜਾਂਦੇ ਨੇ, ਜਾਂ ਆਪਣੇ ECHS card, police ਦੇ ਕਾਰਡ ਵੀ ਚੱਲਦੇ ਨੇ ਅਤੇ ਕਾਫੀ ਸਹੂਲਤਾਂ ਮਿਲਦੀਆਂ ਨੇ ਇਹਨਾਂ 'ਚ ਅਤੇ ਡਿਸਕਾਊਂਟ ਵੀ ਵਧੀਆ ਮਿਲਦਾ।
ਡਾਕਟਰ ਸਾਹਿਬ, ਜਿਹੜੇ ਉਹਨਾਂ ਮੌਸਮ ਜਿੱਦਾਂ ਵੀ ਚੇਂਜ ਹੁੰਦਾ, ਉਹਦੇ ਨਾਲ ਸਰੀਰਕ ਜਿਹੜੇ ਲੋਕਾਂ ਦੇ ਸਿਹਤ 'ਤੇ ਬਹੁਤ ਪ੍ਰਭਾਵ ਪੈਂਦਾ ਉਹਨਾਂ ਦਾ, ਕੀ ਤੁਸੀਂ ਆਪਣੇ ਵੱਲੋਂ ਸੁਝਾਅ ਦੇਣਾ ਚਾਹੋਗੇ ਕਿ ਕਿਹੜੀਆਂ ਕਿਹੜੀਆਂ ਗੱਲਾਂ ਦਾ ਉਹ ਆਮ ਧਿਆਨ ਰੱਖਣ ਤਾਂ ਕਿ ਉਹਨਾਂ ਨੂੰ ਬਿਮਾਰੀਆਂ ਜਿਹੜੀਆਂ ਹੈਗੀਆਂ ਨੇ ਉਹ ਦੂਰ ਰਹਿਣ ਉਹਨਾਂ ਤੋਂ?
ਬਸ ਇਹੀ ਵੀ ਇੱਕ ਤਾਂ ਆਪਣੇ ਪੂਰੀ ਤਰ੍ਹਾਂ ਕੱਪੜੇ ਪਾ ਕੇ ਰੱਖਣ ਅਤੇ ਆਪਣਾ ਖਿਆਲ ਰੱਖਣ ਅਤੇ ਬਾਹਰ ਦਾ ਘੱਟ ਖਾਣ ਅਤੇ ਪ੍ਰੋਪਰ ਵੀ ਆਲ ਆਊਟ ਵਗੈਰਾ ਲਗਾਉਣ ਰਾਤ ਨੂੰ, ਤਾਂ ਕਿ ਮੱਛਰ ਵਗੈਰਾ ਨਾ ਆਉਣ।
ਬਿਲਕੁਲ ਜੀ, ਇਹ ਸਨ ਡਾਕਟਰ ਪ੍ਰਨੀਤ ਸਿੰਘ ਜੀ, ਜੋ ਕਿ ਪਾਰਕ ਹਸਪੀਟਲ ਪਟਿਆਲਾ ਵੱਲੋਂ ਆਏ ਨੇ, ਕੈਂਪ ਲਾਇਆ ਉਹਨਾਂ ਨੇ। ਜਾਹਰਵੀਰ ਗੁੱਗਾ ਜੀ ਵੈਲਫੇਅਰ ਸੁਸਾਇਟੀ ਪਟਿਆਲਾ ਦੇ ਸਹਿਯੋਗ ਨਾਲ 43ਵਾਂ ਕੈਂਪ ਉਹਨਾਂ ਨੇ ਲਾਇਆ। ਉਹਨਾਂ ਨੇ ਆਪਣੀ ਬਿਮਾਰੀਆਂ ਬਾਰੇ ਦੱਸਿਆ ਲੋਕਾਂ ਨੂੰ, ਕਿੱਦਾਂ ਦੇ ਮਰੀਜ਼ ਉਹਨਾਂ ਕੋਲੇ ਆ ਰਹੇ ਨੇ ਅਤੇ ਉਹਨਾਂ ਦੇ ਹਸਪਤਾਲ ਵੱਲੋਂ ਕੀ ਕੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਬਾਰੇ ਦੱਸਿਆ ਹੈ ਅਤੇ ਹੋਰ ਵੀ ਲੋਕਾਂ ਨੂੰ ਸੁਝਾਅ ਦਿੱਤਾ ਹੈ ਕਿ ਉਹ ਆਪਣਾ ਧਿਆਨ ਰੱਖਣ ਤਾਂ ਕਿ ਜਿਹੜੀਆਂ ਅਨੇਕ ਬਿਮਾਰੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਤੋਂ ਨਿਜਾਤ ਪਾਈ ਜਾ ਸਕੇ। ਸਾਡੇ ਨਾਲ ਕੁਛ ਮਰੀਜ਼ ਜਿਹੜੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਇਕਬਾਲ ਸਿੰਘ ਹੈ ਜੀ।
ਇਕਬਾਲ ਸਿੰਘ ਜੀ, ਤੁਸੀਂ ਇਹੀ ਪਿੰਡ ਦੇ ਹੋ?
ਹਾਂਜੀ ਹਾਂ, ਮੈਂ ਇਸੇ ਪਿੰਡ ਦਾ ਜੀ।
ਆਪਣੇ ਤੁਸੀਂ ਆਏ ਹੋ ਕੈਂਪ ਦੇ ਵਿੱਚ, ਕਿਹੜੀ ਕੀ ਬਿਮਾਰੀ ਕੀ ਤੁਸੀਂ ਚੈੱਕ ਕਰਾਉਣ ਵਾਸਤੇ ਆਏ ਸੀਗੇ?
ਮੈਂ ਜੀ ਆਪਣਾ sugar, blood pressure, general checkup ਕਰਨ ਲਈ ਆਇਆ ਸੀ। ਬੜਾ ਹੀ ਮਤਲਬ ਜੋ NGO ਵੱਲੋਂ, NGO ਵਾਲਿਆਂ ਦਾ ਅਤੇ ਪਾਰਕ ਹਸਪਤਾਲ ਦਾ ਬੜਾ ਮੈਂ ਦਿਲੋਂ ਧੰਨਵਾਦੀ ਹਾਂ। ਪਿੰਡ ਤੋਂ ਬਹੁਤ ਬੰਦਿਆਂ ਨੇ ਇੱਥੇ ਮਤਲਬ ਆਪਣਾ ਚੈੱਕਅਪ ਕਰਾਇਆ। ਹਸਪਤਾਲ ਦੀ ਜਿੰਨੀ ਵੀ ਟੀਮ ਹੈ ਉਹ ਪੂਰਾ ਮਤਲਬ ਜਿਹੜੇ ਮਰੀਜ਼ ਆ ਰਹੇ ਸੀ ਇੱਥੇ ਸਭ ਨੂੰ ਬਹੁਤ ਹੀ ਸਹਿਯੋਗ ਬੜੇ ਵਧੀਆ ਤਰੀਕੇ ਨਾਲ ਦੇਖਿਆ ਉਹਨਾਂ ਨੇ, ਸਭ ਨੂੰ ਦੱਸਿਆ। ਜਿਹੜੀ ਮੁੱਢਲੀ ਸਹਿ ਮਤ ਤੌਰ 'ਤੇ ਇਲਾਜ ਸੀ ਉਹ ਇੱਥੇ ਕੀਤਾ। ਬਾਕੀ ਜਿਹੜਾ ਮਤਲਬ ਕਿ ਸਲਾਹ ਵੀ ਦਿੱਤੀ ਗਈ ਵੀ ਤੁਸੀਂ ਜੇ ਕਿਤੇ ਕੋਈ ਚੈੱਕਅਪ ਕਰਾਉਣਾ ਵੀ ਕਿਤੇ ਵੀ ਜਾ ਕੇ ਕਰਾ ਸਕਦੇ ਹੋ ਤੁਸੀਂ, ਜਾਂ ਇਹਨਾਂ ਦੇ ਹੋਸਪਿਟਲ 'ਚ ਜਾ ਕੇ ਵੀ ਕਰਾ ਸਕਦੇ ਹੋ। ਬਾਕੀ NGO ਦੇ ਸਹਿਯੋਗ ਨਾਲ ਪਾਰਕ ਹਸਪਤਾਲ ਦਾ ਅਤੇ NGO ਦਾ ਮੈਂ ਦਿਲੋਂ ਧੰਨਵਾਦੀ ਹਾਂ ਵੀ ਉਹਨਾਂ ਨੇ ਸਾਨੂੰ ਆਪਣੇ ਇੱਕ ਮਤਲਬ ਘਰ 'ਚ ਹੀ ਕਿਸ ਤਰ੍ਹਾਂ ਦੀ ਸਹੂਲਤ ਦੇ ਤੀ ਵੀ ਜਿਹੜੀ ਬੰਦਾ ਲਾਈਨਾਂ 'ਚ ਜਾ ਕੇ ਉੱਥੇ ਚੈੱਕਅਪ ਕਰਾਉਂਦੇ ਅਸੀਂ ਬੜੀ ਸਾਨੂੰ ਉਹ ਲੱਗਣਾ ਸੀ, ਉੱਥੇ ਜ਼ਿਆਦਾ ਏਰੀਏ 'ਤੇ ਜ਼ਿਆਦਾ ਲੋਕ ਆਉਂਦੇ ਹੈ, ਇੱਥੇ ਅਸੀਂ ਆਪਣੇ ਪਿੰਡ ਦੇ ਹੀ ਬੰਦੇ ਸੀ ਅਤੇ ਕੋਈ ਮਤਲਬ ਸਾਨੂੰ ਕੋਈ ਕਿਸੇ ਤਰ੍ਹਾਂ ਬੜਾ ਸੋਹਣਾ ਇਹਨਾਂ ਦਾ ਨੇਪਰੇ ਚਾੜ੍ਹਿਆ ਇਹਨਾਂ ਨੇ। ਬੜਾ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਇਸ ਚੀਜ਼ ਦੀ ਅਤੇ ਅਸੀਂ ਦਿਲੋਂ ਧੰਨਵਾਦ ਵੀ ਕਰਦੇ ਹਾਂ ਇਹਨਾਂ ਦਾ ਸਾਰਿਆਂ ਦਾ, NGO ਦਾ ਵੀ ਅਤੇ ਤੁਹਾਡੇ ਟੀਮ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਤੁਹਾਡੇ ਚੈਨਲ ਦਾ ਵੀ ਅਤੇ ਤੁਹਾਡੇ ਚੈਨਲ ਦੇਖਣ ਵਾਲਿਆਂ ਦਾ ਵੀ ਅਸੀਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ ਆਪਣੇ ਵੱਲੋਂ ਅਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਉਹਨਾਂ ਨੂੰ ਵੀ ਇਹ ਇੱਕ ਅਪੀਲ ਹੈ ਵੀ ਜਿਵੇਂ ਕੈਂਪ ਵਗੈਰਾ ਲੱਗਦੇ ਆ, ਇੱਥੇ ਬੜੀ ਅੱਛੀ ਜਾਣਕਾਰੀ ਦੇਈ ਜਾਂਦੀ ਹੈ। ਜਿਵੇਂ ਕਿ ਹੁਣ ਅੱਗੇ ਬਰਸਾਤ ਦਾ ਮੌਸਮ ਆ ਰਿਹਾ, ਡੇਂਗੂ ਵਗੈਰਾ ਜਾਂ ਮਲੇਰੀਆ ਵਗੈਰਾ ਤੋਂ ਜਿਵੇਂ ਵੀ ਉਹ ਚੀਜ਼ਾਂ ਵੀ ਇੱਥੇ ਦੱਸੀਆਂ ਜਾਂਦੀਆਂ ਨੇ ਅਤੇ ਸੁਣਨ ਯੋਗ ਗੱਲਾਂ ਸੁਣੋ ਅਤੇ ਅਮਲ ਕਰੋ, ਬਹੁਤ ਆਪਾਂ ਯਾਨੀ ਕਿ ਬਚਾਅ ਕੀਤਾ ਜਾ ਸਕਦਾ। ਫਿਰ ਦੁਬਾਰੇ ਮੈਂ ਤੁਹਾਡੇ ਚੈਨਲ ਦਾ ਅਤੇ NGO ਦਾ ਅਤੇ ਪਾਰਕ ਹਸਪਤਾਲ ਦਾ ਅਤੇ ਪਾਰਕ ਹਸਪਤਾਲ ਦੀ ਪੂਰੀ ਟੀਮ ਦਾ, NGO team ਦਾ ਅਤੇ ਚੈਨਲ ਦਾ ਸਭ ਦਾ ਦਿਲੋਂ ਧੰਨਵਾਦ ਜੀ।
ਬਿਲਕੁਲ ਜੀ, ਇਹ ਸਨ ਇਕਬਾਲ ਸਿੰਘ ਜੀ, ਜਿਹੜੇ ਕਿ ਸਰਾਲਾ ਖੁਰਦ ਦੇ ਹੀ ਵਸਨੀਕ ਨੇ, ਉਹਨਾਂ ਨੇ ਦੱਸਿਆ, ਚੈੱਕਅਪ ਕਰਾਉਣ ਵਾਸਤੇ ਆਏ ਸੀ ਕਿ ਉਹਨਾਂ ਨੇ ਪਾਰਕ ਹਸਪੀਟਲ ਅਤੇ ਜਾਹਰਵੀਰ ਗੋਗਾ ਜੀ ਵੈਲਫੇਅਰ ਸੁਸਾਇਟੀ ਬਾਰੇ ਦੱਸਿਆ ਕਿ ਇਹਨਾਂ ਦਾ ਸੁਭਾਅ ਜਿਹੜਾ ਹੈਗਾ ਉਹਦੇ ਬਾਰੇ ਦੱਸਿਆ, ਬਹੁਤ ਚੰਗਾ ਚੰਗਾ ਟਰੀਟ ਕਰਦੇ ਨੇ ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਵਧਾਈ ਵੀ ਦਿੱਤੀ ਆਪਣੇ ਵੱਲੋਂ, ਬਹੁਤ ਹੀ ਖੁਸ਼ ਹੋ ਕੇ ਗਏ ਨੇ। ਇਸ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ ਅਤੇ ਕਹਾਣੀਆਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਾਂਗੇ। ਤੁਸੀਂ ਦੇਖਦੇ ਰਹੋ FM fast movie news channel. Patiala Ghanaur Sarala ਤੋਂ ਰਜਨੀਸ਼ ਢਿੰਗੀ ਦੀ ਰਿਪੋਰਟ।